ਹੈਲੋ, ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਮਿਲਟਸ ਮੰਤਰਾ YouTube channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਪਰਮਿੰਦਰ ਧੰਜਲ। ਹਮੇਸ਼ਾ ਇਸ ਚੈਨਲ ਤੇ ਪੋਜ਼ਿਟਿਵ ਮਿਲਟਸ ਦੀ ਗੱਲ ਕਰੀਦੀ ਹੈ, ਸਿਹਤ ਦੀ ਗੱਲ ਕਰੀਦੀ ਹੈ, ਤੰਦਰੁਸਤੀ ਦੀ ਗੱਲ ਕਰੀਦੀ ਹੈ। ਜੋ ਵੀ ਜਾਣਕਾਰੀ ਮੈਂ ਇਸ ਚੈਨਲ ਤੇ ਸਾਂਝੀ ਕੀਤੀ ਹੈ, ਉਹ ਹਮੇਸ਼ਾ ਮਾਹਿਰਾਂ ਦੀ ਖੋਜ ਹੁੰਦੀ ਹੈ। ਇਸ ਸਾਰੇ ਸਫ਼ਰ ਵਿੱਚ ਮੈਂ ਖੁਦ ਬਹੁਤ ਕੁਝ ਸਿੱਖ ਰਿਹਾ ਹਾਂ, ਜੋ ਮੇਰੀ ਸਿਹਤ ਸੁਧਾਰਨ ਦੇ ਬਹੁਤ ਕੰਮ ਆ ਰਿਹਾ ਹੈ। ਦਰਅਸਲ ਮੈਂ ਮਿਲਟਸ ਜਾਂ ਮੋਟੇ ਅਨਾਜ ਖਾਣਾ ਸ਼ੁਰੂ ਕਰਨ ਤੋਂ ਪਹਿਲਾਂ ਤੱਕ ਸਿਹਤ ਪੱਖੋਂ ਕਾਫੀ ਚਿੰਤਤ, ਪਰੇਸ਼ਾਨ ਸੀ। ਮੈਂ ਵੀ ਨੈਗੇਟਿਵ ਅਨਾਜ ਖਾਂਦਾ ਸੀ, ਨੈਗੇਟਿਵ ਰਹਿੰਦਾ ਸੀ। ਜਦੋਂ ਮੈਂ ਉਮਰ ਦੇ ਤੀਹ ਦਹਾਕੇ ਵਿੱਚ ਆਇਆ, ਮੈਨੂੰ ਪੇਟ ਵਿੱਚ ਜਲਨ ਦਾ ਪਤਾ ਲੱਗਿਆ। ਉਹ ਮੇਰੀ ਸ਼ੁਰੂਆਤ ਸੀ ਦਵਾਈਆਂ ਦੇ ਜਾਲ ਵਿੱਚ ਫਸਣ ਦੀ। ਉਹ ਜਲਨ ਪਤਾ ਹੀ ਨਹੀਂ ਲੱਗਿਆ ਕਦੋਂ ਗੈਸ, ਅਫਾਰਾ, ਬਦਹਜ਼ਮੀ, ਭੁੱਖ ਨਾ ਲੱਗਣਾ ਵਿੱਚ ਬਦਲ ਗਈ। ਮੈਂ ਦਿਨ ਵਿੱਚ ਛੇ ਛੇ ਜਲਨ ਵਾਲੀਆਂ ਗੁਲਾਬੀ ਗੋਲੀਆਂ ਖਾਂਦਾ ਰਿਹਾ, ਸਵੇਰੇ ਦੋ, ਦੋ ਦੁਪਹਿਰੇ, ਦੋ ਸ਼ਾਮ ਨੂੰ। ਫਿਰ ਹੌਲੀ ਹੌਲੀ ਸਿਰ ਦਰਦ, ਪਤਾ ਹੀ ਨਹੀਂ ਲੱਗਿਆ ਕਦੋਂ ਹਾਈ ਬੀਪੀ ਵਿੱਚ ਬਦਲ ਗਿਆ। ਮੈਂ ਬੀਪੀ ਰੋਜ਼ ਚੈੱਕ ਕਰਨਾ, ਇੱਕ ਸੌ ਸੱਠ ਸੱਤਰ ਤੇ ਚੱਕਰ ਆਉਣੇ। ਮੇਰੀ ਹਾਲਤ ਮਨੋਰੋਗੀ ਵਾਲੀ ਸੀ, ਕਿਉਂਕਿ ਮੇਰੇ ਆਪਣੇ ਦਾਦਾ ਜੀ, ਦੋਨੇ ਚਾਚਾ ਜੀ ਤੇ ਮੇਰੇ ਪਾਪਾ ਦਿਲ ਦੇ ਰੋਗੀ ਸੀ। ਮੈਂ ਉਹਨਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਇਸ ਬਿਮਾਰੀ ਨਾਲ ਲੜਦੇ ਦੇਖਿਆ। ਇਹ ਤਾਂ ਕਬੂਲ ਕਰ ਲਿਆ ਸੀ ਕਿ ਮੈਂ ਬਹੁਤ ਜਲਦ ਦਿਲ ਦੀ ਬਿਮਾਰੀ ਦਾ ਮਰੀਜ਼ ਬਣ ਜਾਣਾ ਹੈ ਤੇ ਮੈਨੂੰ ਵੀ ਹਾਰਟ ਅਟੈਕ ਜਾਂ ਬ੍ਰੇਨ ਸਟ੍ਰੋਕ ਹੀ ਹੋਣੀ ਹੈ ਮੇਰੇ ਪਾਪਾ ਵਾਂਗ। ਇੱਕ ਵਾਰੀ ਤਾਂ ਮੈਂ ਰਾਤ ਨੂੰ ਦੋ ਵਜੇ ਆਪ ਹੀ ਹਸਪਤਾਲ ਵਿੱਚ ਜਾ ਕੇ ਭਰਤੀ ਹੋ ਗਿਆ। ਹਾਈ ਬੀਪੀ ਸੀ ਇੱਕ ਸੌ ਪਝੱਤਰ, ਇੱਕ ਸੌ ਪੰਜ। ਤਿੰਨ ਦਿਨ ਬਾਅਦ ਮੇਰੀ ਦਵਾਈ ਹੋਰ ਤੇਜ਼ ਕਰ ਦਿੱਤੀ, ਬੀਪੀ ਦੀ ਗੋਲੀ ਦਿਨ ਵਿੱਚ ਦੋ ਵਾਰ ਕਰ ਦਿੱਤੀ ਤੇ ਮੈਨੂੰ ਛੁੱਟੀ ਦੇ ਦਿੱਤੀ। ਮੈਂ ਇੱਕੋ ਸਮੇਂ ਐਲੋਪੈਥੀ, ਹੋਮੋਪੈਥੀ ਤੇ ਕਈ ਦੇਸੀ ਨੁਸਖੇ ਵਰਤ ਰਿਹਾ ਸੀ, ਆਪਣੀ ਸਿਹਤ ਨੂੰ ਸੁਧਾਰਨ ਲਈ ਕੋਸ਼ਿਸ਼ ਕਰ ਰਿਹਾ ਸੀ। ਮੈਂ ਹਾਈ ਬੀਪੀ ਦੀ ਚੰਗੀ ਸਟਰੋਂਗ ਦਵਾਈ ਰੋਜ਼ ਖਾਂਦਾ ਸੀ। ਉਸ ਵੇਲੇ ਮੇਰਾ ਭਾਰ ਵੀ ਪਚਾਸੀ ਨੱਬੇ ਕਿਲੋ ਵਿੱਚ ਰਹਿੰਦਾ ਸੀ। ਮੈਨੂੰ ਗੈਸ, ਅਫਾਰਾ, ਭੁੱਖ ਨਾ ਲੱਗਣੀ, ਮੈਂ ਦਿਨ ਵਿੱਚ ਚੌਦਾਂ ਪੰਦਰਾਂ ਗਲਾਸ ਪਾਣੀ ਵੀ ਪੀ ਜਾਣਾ, ਹਮੇਸ਼ਾ ਮੇਰਾ ਪੇਟ ਖਰਾਬ, ਅਫਾਰਾ ਰਹਿਣਾ। ਦਵਾਈਆਂ ਤੋਂ ਮੈਂ ਪੂਰੀ ਤਰ੍ਹਾਂ ਨਿਰਾਸ਼ ਸੀ, ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਦੇਸੀ ਨੁਸਖਿਆਂ ਨੇ ਵੀ ਕੁਝ ਖਾਸ ਕੰਮ ਨਹੀਂ ਕੀਤਾ। ਖੋਜ ਕਰਦੇ ਕਰਦੇ ਇਹ ਗੱਲ ਤਾਂ ਸਮਝ ਆ ਗਈ, ਹੋ ਨਾ ਹੋ ਖੁਰਾਕ ਵਿੱਚ ਕੁਝ ਗੜਬੜ ਹੈ। ਆਪਣੇ ਵੱਡਿਆਂ ਦੀਆਂ ਗੱਲਾਂ ਸੁਣੀਆਂ ਹੋਈਆਂ ਸੀ ਕਿ ਪਹਿਲਾਂ ਇੰਨੀਆਂ ਬਿਮਾਰੀਆਂ ਨਹੀਂ ਸੀ ਹੁੰਦੀਆਂ, ਨਾ ਇੰਨੇ ਡਾਕਟਰ ਹੁੰਦੇ ਸੀ। ਮੇਰੀ ਗੱਲ ਹੋਈ ਮੇਰੇ ਭਾਜੀ ਨਾਲ, ਉਹਨਾਂ ਨੇ ਮਿਲਟਸ ਮੰਗਵਾਏ ਸੀ। ਉਹ ਪੀ ਏ ਯੂ ਲੁਧਿਆਣਾ ਵਿੱਚ ਉਦੋਂ ਜੌਬ ਕਰਦੇ ਸੀ। ਉਹਨਾਂ ਨੇ ਡਾਕਟਰ ਖਾਦਰ ਵਲੀ ਜੀ ਦੀ ਵੈਬਸਾਈਟ ਸ਼੍ਰੀ ਧੰਨਿਆ ਮਿਲਟਸ ਤੋਂ ਔਨਲਾਈਨ ਮੰਗਵਾਏ। ਮੈਨੂੰ ਇਹ ਸਭ ਕੁਝ ਸਮਝਣ ਨੂੰ ਕਈ ਮਹੀਨੇ ਲੱਗ ਗਏ, ਇਹ ਹੈ ਕੀ।
ਜਦੋਂ ਮੇਰੀ ਤਸੱਲੀ ਹੋਈ ਤਾਂ ਮੈਂ ਵੀ ਖਾਣੇ ਸ਼ੁਰੂ ਕੀਤੇ ਤੇ ਹੋਰ ਵੀ ਇਸ ਬਾਰੇ ਸਮਝਣਾ ਸਿੱਖਣਾ ਸ਼ੁਰੂ ਕੀਤਾ। ਮੈਨੂੰ ਕੁਝ ਹਫ਼ਤਿਆਂ ਵਿੱਚ ਬਹੁਤ ਫਰਕ ਲੱਗਿਆ। ਮੈਂ ਦਵਾਈਆਂ ਹੌਲੀ-ਹੌਲੀ ਬੰਦ ਕਰਨੀਆਂ ਸ਼ੁਰੂ ਕੀਤੀਆਂ। ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਮੈਂ ਪੋਜ਼ੀਟਿਵ ਮਿਲਟਸ ਖਾਣੇ ਸ਼ੁਰੂ ਕੀਤੇ ਤੇ ਮੇਰੀ ਜ਼ਿੰਦਗੀ ਵਿੱਚ ਹੋਰ ਬਹੁਤ ਕੁਝ ਪੋਜ਼ੀਟਿਵ ਹੋਣਾ ਸ਼ੁਰੂ ਹੋਇਆ। ਹੁਣ ਮੈਂ ਕੋਈ ਵੀ ਦਵਾਈ ਨਹੀਂ ਖਾਂਦਾ। ਕਦੇ ਕੋਈ ਬਾਹਰ ਦਾ ਖਾਣਾ ਖਾਧਾ ਜਾਵੇ ਤਾਂ ਸਿਰ ਦਰਦ ਜਾਂ ਪੇਟ ਦਰਦ ਹੋਣਾ ਸੁਭਾਵਿਕ। ਹੁਣ ਮੈਨੂੰ ਬਹੁਤੀ ਪਿਆਸ ਵੀ ਨਹੀਂ ਲੱਗਦੀ। ਦਿਨ 'ਚ ਮੈਂ ਪੰਜ ਛੇ ਗਲਾਸ ਪਾਣੀ ਦੇ ਸਾਰੇ ਪੀਂਦਾ। ਪਹਿਲਾਂ ਮੈਂ ਬਾਰਾਂ ਪੰਦਰਾਂ ਗਲਾਸ ਪਾਣੀ ਦੇ ਪੀਂਦਾ ਸੀ। ਮੈਨੂੰ ਪਿਆਸ ਬਹੁਤ ਲੱਗਦੀ ਸੀ। ਬਹੁਤਾ ਪਾਣੀ ਪੀਣ ਨਾਲ ਵੀ ਸਾਡੇ ਮਿਨਰਲਸ ਸਰੀਰ ਵਿੱਚੋਂ ਪਿਸ਼ਾਬ ਦੇ ਰੂਪ ਰਾਹੀਂ ਬਾਹਰ ਨਿਕਲ ਜਾਂਦੇ ਨੇ, ਜਿਨ੍ਹਾਂ ਦੀ ਸਰੀਰ ਨੂੰ ਲੋੜ ਹੁੰਦੀ ਹੈ। ਹੁਣ ਮੇਰਾ ਪੇਟ ਵੀ ਠੀਕ ਰਹਿੰਦਾ ਹੈ, ਭੁੱਖ ਵੀ ਠੀਕ ਹੈ। ਹੁਣ ਮੇਰਾ ਭਾਰ ਵੀ ਸੱਠ ਪੈਂਹਠ ਕਿੱਲੋ ਵਿੱਚ ਰਹਿੰਦਾ ਹੈ। ਜਦੋਂ ਮੈਂ ਮਿਲਟਸ ਖਾਣੇ ਸ਼ੁਰੂ ਕੀਤੇ, ਮੈਂ ਵੀ ਜਿਵੇਂ ਸਾਰੇ ਦੂਸਰੇ ਸਰਚ ਕਰਦੇ ਨੇ ਕਿਵੇਂ ਬਣਾਉਣੇ ਨੇ, ਕਿਵੇਂ ਖਾਣੇ ਨੇ, ਮੈਨੂੰ ਸਾਰੀਆਂ ਵੀਡੀਓਜ਼ ਹਿੰਦੀ, ਕੰਨੜ, ਅੰਗਰੇਜ਼ੀ ਵਿੱਚ ਮਿਲੀਆਂ। ਜੇ ਕੋਈ ਪੰਜਾਬੀ ਵਿੱਚ ਵੀਡੀਓ ਸੀ ਤਾਂ ਬਹੁਤ ਲੰਬੀ ਸੀ ਜਾਂ ਉਹਦਾ ਤਰੀਕਾ ਉਸ ਤਰ੍ਹਾਂ ਨਹੀਂ ਸੀ ਜਿਵੇਂ ਡਾਕਟਰ ਖਾਦਰ ਵਲੀ ਜੀ ਦੱਸਦੇ ਨੇ। ਇਸ ਲਈ ਮੈਂ ਦੂਸਰਿਆਂ ਦੀ ਮਦਦ ਕਰਨ ਬਾਰੇ ਸੋਚਿਆ ਤਾਂ ਕਿ ਕੋਈ ਹੋਰ ਵੀ ਮਿਲਟਸ ਤੋਂ ਫਾਇਦਾ ਲੈ ਸਕੇ, ਤੇ ਮੈਂ ਵੀ ਕੁਝ ਵੀਡੀਓਜ਼ ਮਿਲਟਸ ਦੀ ਖਿਚੜੀ, ਅੰਬਲੀ, ਖਮੀਰ ਤੇ ਰੋਟੀ ਕਿਵੇਂ ਬਣਾਉਣੀ ਹੈ ਬਾਰੇ ਪੰਜਾਬੀ ਵਿੱਚ ਵੀਡੀਓ ਬਣਾਈ। ਨਾਲ ਦੀ ਨਾਲ ਮੈਂ ਮਿਲਟਸ ਬਾਰੇ ਹੋਰ ਸਿੱਖਣਾ ਜਾਰੀ ਰੱਖਿਆ। ਮੇਰੀਆਂ ਕਈ ਵੀਡੀਓਜ਼ ਬਣਾਈਆਂ ਦੇਖ ਕੇ ਮੈਨੂੰ ਫੋਨ ਕਾਲ ਵੀ ਆਉਣ ਲੱਗੇ, ਜਿਸ ਨੇ ਮੈਨੂੰ ਹੋਰ ਵੀ ਪੋਜ਼ੀਟਿਵ ਕਰ ਦਿੱਤਾ। ਇਸੇ ਦੌਰਾਨ ਮੈਂ ਲੁਧਿਆਣੇ ਤੋਂ ਮਿਲਟਸ ਰਿਟੇਲ ਕਰਨੇ ਸ਼ੁਰੂ ਕੀਤੇ। ਇਹ ਪੂਰੀ ਤਰ੍ਹਾਂ ਔਰਗੈਨਿਕ ਤੇ ਅਨਪੋਲਿਸ਼ਡ ਨੇ, ਪਰ ਮੇਰਾ ਮਨੋਰਥ ਮਦਦ ਕਰਨਾ ਹੀ ਰਿਹਾ। ਜੇ ਕੋਈ ਮੈਨੂੰ ਲੁਧਿਆਣੇ ਤੋਂ ਬਾਹਰ ਦਾ ਫੋਨ ਕਰਕੇ ਪੁੱਛਦਾ, ਮੈਂ ਉਸਨੂੰ ਉਸੇ ਦੇ ਸ਼ਹਿਰ ਵਿੱਚ ਮਿਲਟਸ ਦੇ ਕਿਸੇ ਹੋਰ ਰਿਟੇਲਰ ਦਾ ਫੋਨ ਨੰਬਰ ਦੇ ਦਿੰਦਾ ਤਾਂ ਕਿ ਜਲਦੀ ਹੀ ਮਿਲਟਸ ਮਿਲ ਜਾਣ, ਨਾ ਕਿ ਮੈਂ ਕੋਰੀਅਰ ਦਾ ਖਰਚਾ ਅਗਲੇ ਸਿਰ ਪਾਵਾਂ, ਆਪ ਵੇਚਣ ਦਾ ਲਾਲਚ ਕਰਾਂ। ਅੱਜ ਇਸ ਚੈਨਲ ਤੇ ਬਾਹਠ ਸੌ ਤੋਂ ਉੱਪਰ ਦੇ ਸਬਸਕ੍ਰਾਈਬਰ। ਇਸ ਤਰ੍ਹਾਂ ਛੋਟੀਆਂ-ਛੋਟੀਆਂ ਪੰਦਰਾਂ ਵੀਹ ਮਿੰਟ ਤੱਕ ਦੀਆਂ ਵੀਡੀਓਜ਼ ਰਾਹੀਂ ਵੱਧ ਤੋਂ ਵੱਧ ਸਿਹਤ ਬਾਰੇ ਜਾਣਕਾਰੀ ਸਾਂਝੀ ਇਸੇ ਚੈਨਲ ਤੇ ਕਰਦੇ ਰਹਾਂਗੇ। ਜਿਵੇਂ ਡਾਕਟਰ ਖਾਦਰ ਵਲੀ ਜੀ ਦੱਸਦੇ ਨੇ ਕਿ ਮਿਲਟਸ ਨਾ ਸਿਰਫ ਬਿਮਾਰੀ ਤੋਂ ਬਚਾਉਂਦੇ ਨੇ, ਨਾਲ ਦੀ ਨਾਲ hormone ਬੈਲੈਂਸ ਵੀ ਕਰਦੇ ਨੇ। ਪੋਜ਼ੀਟਿਵ ਮਿਲਟਸ ਨੇ ਮੇਰੀ ਸਿਹਤ ਨੂੰ ਵੀ ਨਿਰਾਸ਼ਾ ਚੋਂ ਆਸ਼ਾ ਵਿੱਚ ਬਦਲਿਆ। ਮੈਨੂੰ ਕਈ ਫੋਨ ਕਾਲ ਇੱਦਾਂ ਦੇ ਆਏ ਜਿਨ੍ਹਾਂ ਵਿੱਚੋਂ ਕਈਆਂ ਨੇ ਆਪਣੀਆਂ ਸਰੀਰਕ ਤਕਲੀਫਾਂ ਸਾਂਝੀਆਂ ਕੀਤੀਆਂ ਤੇ ਕਈਆਂ ਨੇ ਆਪਣੀਆਂ ਮਾਨਸਿਕ ਉਦਾਸੀਆਂ। ਇਹ ਮਿਲਟਸ ਖਾਣ ਤੋਂ ਬਾਅਦ ਦੋਵੇਂ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੈਂ ਆਪ ਤਣਾਅ ਵਿੱਚ ਸੀ ਤੇ ਆਉਣ ਵਾਲੇ ਸਮੇਂ ਨੂੰ ਲੈ ਕੇ ਮੈਂ ਵੀ ਨਕਾਰਾਤਮਕ ਹੋ ਗਿਆ ਸੀ। ਪਰ ਨਿਯਮ ਨਾਲ ਮਿਲਟਸ ਖਾਣ ਤੋਂ ਬਾਅਦ ਜਿਵੇਂ ਮੈਂ ਪੂਰਨ ਤੌਰ ਤੇ ਤੰਦਰੁਸਤ ਤੇ ਸਕਾਰਾਤਮਕ ਹਾਂ, ਮੈਨੂੰ ਵਿਸ਼ਵਾਸ ਹੈ ਤੁਸੀਂ ਵੀ ਹੋਵੋ। ਇਸ ਸਕਾਰਾਤਮਕ ਨਵੀਂ ਸੋਚ ਨੇ ਹੀ ਮੈਨੂੰ ਪ੍ਰੇਰਿਤ ਕੀਤਾ ਨਵਾਂ ਕਰਨ ਲਈ ਤੇ ਮੈਂ ਆਪਣਾ ਨਵਾਂ channel Shabadbodh Punjabi podcast with Parminder Dhanjal ਲੈ ਕੇ ਆ ਰਿਹਾ ਹਾਂ, ਜਿਸ ਵਿੱਚ ਆਪਾਂ Shabadbodh ਜਾਣੀ ਡਾਇਲੌਗ, ਸਿੱਧੀ ਭਾਸ਼ਾ ਵਿੱਚ ਜਿਸ ਨੂੰ ਗੱਲਾਂ ਬਾਤਾਂ ਕਹਿੰਦੇ ਨੇ, ਪਰ ਜਿਨ੍ਹਾਂ ਦਾ ਕੋਈ ਅਰਥ ਹੋਵੇ, ਢੁਕਵੇਂ ਮੌਕੇ ਤੇ ਕੁਝ ਸਿੱਖਣ ਨੂੰ ਮਿਲੇ, ਦੂਸਰਿਆਂ ਨੂੰ ਕਿਵੇਂ ਨਿਰਾਸ਼ਾ ਵਿੱਚ ਆਸ਼ਾ ਲੱਭ ਕੇ ਆਪਣੀ ਮਨੋਸਥਿਤੀ ਨੂੰ ਆਪਣੀ ਤਾਕਤ ਬਣਾ ਕੇ ਜੀਵਨ ਨੂੰ ਸੇਧ ਦੇ ਰਹੇ ਨੇ ਤੇ ਦੂਸਰਿਆਂ ਦੀ ਨਾ ਸਿਰਫ ਮਦਦ ਕਰ ਰਹੇ ਨੇ ਬਲਕਿ ਕਈਆਂ ਦਾ ਮਾਰਗਦਰਸ਼ਨ ਕਰ ਰਹੇ ਨੇ। ਆਪਾਂ ਉਹਨਾਂ ਦੇ ਤਜਰਬੇ ਸੁਣ ਕੇ ਨਾ ਸਿਰਫ ਉਹਨਾਂ ਦਾ ਹੌਸਲਾ ਵਧਾ ਰਹੇ ਹਾਂ, ਇਹਨਾਂ ਵੀਡੀਓਜ਼ ਦੇ ਜ਼ਰੀਏ ਕਈਆਂ ਨੂੰ ਉਹਨਾਂ ਹਾਲਾਤਾਂ ਨਾਲ ਲੜਨ ਦਾ ਹੌਸਲਾ ਵੀ ਦੇ ਰਹੇ ਹਾਂ। ਅਸੀਂ ਪੋਜ਼ਿਟਿਵ ਮਿਲਟਸ ਖਾ ਵੀ ਰਹੇ ਹਾਂ ਤੇ ਦੂਸਰਿਆਂ ਨੂੰ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ। ਚੈਨਲ ਦਾ ਉਦੇਸ਼ ਕਿਸੇ ਸਮੱਸਿਆ ਤੇ ਸਿਰਫ ਚਰਚਾ ਕਰਨਾ ਨਹੀਂ ਹੈ, ਉਸ ਸਮੱਸਿਆ ਦਾ ਹੱਲ ਵੀ ਲੱਭਣ ਦੀ ਕੋਸ਼ਿਸ਼ ਹੈ। ਚੈਨਲ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਹੈ। ਮੇਰੀ ਇਹ ਨਵੀਂ ਦਿੱਖ ਵੀ ਇਸੇ ਕੜੀ ਦਾ ਹਿੱਸਾ ਹੈ। ਜਿਵੇਂ ਮੈਂ ਮਿਲਟਸ ਨੂੰ ਅਪਣਾ ਕੇ ਤੰਦਰੁਸਤ ਸਕਾਰਾਤਮਕ ਜੀਵਨ ਵੱਲ ਵਧ ਰਿਹਾ ਹਾਂ, ਉਮੀਦ ਹੈ, ਅਰਦਾਸ ਕਰਦਾ ਹਾਂ ਤੁਸੀਂ ਵੀ ਇਸੇ ਤਰ੍ਹਾਂ ਆਪਣੇ ਜੀਵਨ ਵਿੱਚ ਅੱਗੇ ਵਧਦੇ ਰਹੋ, ਮਿਲਟਸ ਖਾਂਦੇ ਰਹੋ ਤੇ ਤੰਦਰੁਸਤ ਰਹੋ।